ਇੱਕ ਮਲਕੀਤ ਸਿੰਘ ਨਾਂ ਦਾ ਅ, ਨੌਜਵਾਨ ਸੀ, ਥੋੜਾ ਹਾਈਟ ਘੱਟ ਦਾ, ਉਹਦਾ ਮਰਡਰ ਹੋਇਆ ਸੀਗਾ ਉੱਥੇ। ਜ਼ਿਆਦਾ ਟੈਕਨੀਕਲ ਦੀ ਮਦਦ ਲੈ ਕੇ ਵਿਦਇਨ ਬਾਰਾਂ ਆਵਰਸ ਉਹਨੂੰ ਅਸੀਂ ਅਰੈਸਟ ਕਰ ਲਿਆ। ਜਿਹੜਾ ਮਲਕੀਤ ਸਿੰਘ ਦੀ ਜਿਹਦੀ ਡੈਥ ਹੋਈ ਆ, ਉਹ ਥੋੜਾ ਜਿਹਾ ਨਿਹੰਗ ਸਿੰਘ ਨੇ ਆਪਣੀ ਪੁੱਛਗਿੱਛ 'ਚ, ਮੁੱਢਲੀ ਪੁੱਛਗਿੱਛ ਦੱਸਿਆ ਕਿ ਮੈਨੂੰ ਗਾਲਾਂ ਗੂਲਾਂ ਕੱਢਦਾ ਹੁੰਦਾ ਸੀ। ਉਹਦੀ ਮਲਕੀਤ ਸਿੰਘ ਦੀ ਥੋੜੀ ਹਾਈਟ ਘੱਟ ਸੀਗੀ, ਬੌਣਾ ਟਾਈਪ ਸੀਗਾ, ਇਹਨੇ ਕਿਤੇ ਉਹਨੂੰ ਕੁਛ ਛੇੜਦਾ ਸੀਗਾ, ਉਹ ਇਹਨੂੰ ਗਾਲਾਂ ਉਹਦੇ ਰੱਖ ਕਰਕੇ ਇਹਨਾਂ ਦਾ ਅੱਗੇ ਵੀ ਦੋ ਤਿੰਨ ਵਾਰੀ ਝਗੜਾ ਹੋਇਆ ਸੀਗਾ।
ਬੀਤੇ ਕੁਝ ਦਿਨ ਪਹਿਲਾਂ ਇੱਕ ਨੌਜਵਾਨ ਦਾ ਘਰ ਵਿੱਚ ਵੜ ਕੇ ਨਿਹੰਗ ਸਿੰਘ ਵੱਲੋਂ ਕਤਲ ਕੀਤਾ ਗਿਆ ਸੀ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਨਿਹੰਗ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ। ਸੋ ਦੱਸ ਦਿੰਦੇ ਹਾਂ ਕਿ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੌਕੇ ਤੋਂ ਨਿਹੰਗ ਸਿੰਘ ਭੱਜ ਗਿਆ ਸੀ, ਜਿਸ ਕਰਕੇ ਉਸ ਨੂੰ ਪੁਲਿਸ ਵੱਲੋਂ ਬਾਰਾਂ ਘੰਟਿਆਂ ਦੇ ਅੰਦਰ ਹੀ ਗ੍ਰਿਫਤਾਰ ਕਰ ਲਿਆ ਗਿਆ ਹੈ। ਦੱਸਿਆ ਹੀ ਜਾ ਰਿਹਾ ਹੈ ਕਿ ਜਿਸ ਨੌਜਵਾਨ ਦਾ ਕਤਲ ਕੀਤਾ ਗਿਆ ਹੈ, ਉਸ ਦਾ ਨਾਮ ਮਲਕੀਤ ਸਿੰਘ ਸੀ ਔਰ ਉਹ ਹਾਈਟ ਤੋਂ ਛੋਟਾ ਸੀ, ਜਿਸ ਕਰਕੇ ਨਿਹੰਗ ਸਿੰਘ ਉਸ ਨੂੰ ਛੇੜਦਾ ਸੀਗਾ ਤੇ ਬਦਲੇ ਵਿੱਚ ਮਲਕੀਤ ਸਿੰਘ ਉਸ ਨੂੰ ਗਾਲਾਂ ਕੱਢਦਾ ਸੀ, ਜਿਸ ਦੇ ਰੋਸ ਵਿੱਚ ਆ ਕੇ ਨਿਹੰਗ ਸਿੰਘ ਨੇ ਮਲਕੀਤ ਸਿੰਘ ਦਾ ਕੁੱਟ-ਕੁੱਟ ਕੇ ਕਤਲ ਕਰ ਦਿੱਤਾ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਨਿਹੰਗ ਸਿੰਘ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਦੱਸਿਆ ਹੀ ਜਾ ਰਿਹਾ ਹੈ ਕਿ ਕਾਫੀ ਲੰਬੇ ਸਮੇਂ ਤੋਂ ਇਹ ਪੁਰਾਣਾ ਝਗੜਾ ਚੱਲ ਰਿਹਾ ਸੀਗਾ। ਜਦੋਂ ਘਰ ਦੇ ਵਿੱਚ ਮਲਕੀਤ ਸਿੰਘ ਇਕੱਲਾ ਸੀ, ਮਾਤਾ-ਪਿਤਾ ਬਾਹਰ ਗਏ ਹੋਏ ਸਨ, ਤਾਂ ਇਸ ਦਾ ਫਾਇਦਾ ਚੁੱਕਦਿਆਂ ਨਿਹੰਗ ਸਿੰਘ ਵੱਲੋਂ ਮਲਕੀਤ ਸਿੰਘ ਦੇ ਘਰ ਵਿੱਚ ਵੜ ਕੇ ਉਸ ਨੂੰ ਮਾਰਿਆ ਗਿਆ। ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਜਾ ਰਹੀ ਹੈ, ਆਓ ਸੁਣਦੇ ਹਾਂ।
ਹਾਂਜੀ ਸਰ, ਜਿਹੜਾ ਇਨਸੀਡੈਂਟ ਹੋਇਆ ਸੀ ਇੱਕ ਕਤਲ ਦਾ ਜਹਾਂਗੀਰ ਦੇ ਵਿੱਚ। ਜਹਾਂਗੀਰ ਦੇ ਵਿੱਚ, ਉਹਦੇ ਬਾਰੇ।
ਇਹ ਕੱਲ ਉਨੱਤੀ ਅੱਠ ਨੂੰ ਇੱਕ ਇਨਫੋਰਮੇਸ਼ਨ ਸੀ ਸਵੇਰੇ ਕਿ ਇੱਕ ਮਲਕੀਤ ਸਿੰਘ ਨਾਂ ਦਾ ਅ, ਨੌਜਵਾਨ ਸੀ, ਥੋੜਾ ਹਾਈਟ ਘੱਟ ਦਾ, ਉਹਦਾ ਮਰਡਰ ਹੋਇਆ ਸੀਗਾ ਉੱਥੇ। ਉੱਥੇ ਮੌਕੇ ਤੇ ਗਏ ਸੀ, ਮੈਂ ਐਸਐਚਓ ਸਮੇਤ ਆਪਣੀ ਪਾਰਟੀ ਉੱਥੇ ਮੌਕੇ ਤੇ ਗਏ ਹਾਂ। ਉੱਥੇ ਜਾ ਕੇ ਜੋ ਵੇਅਰ ਅਬਾਊਟਸ ਪਤਾ ਲੱਗੇ ਤੇ ਉਹਦੇ ਲਾਗੇ ਪਿੱਛੇ ਹੀ ਪਿਛਵਾੜੇ ਬੰਨੇ ਇੱਕ ਨਿਹੰਗ ਸਿੰਘ ਬੰਦੇ ਬੈਠਦਾ, ਉਸਦਾ ਆਪਣਾ ਰੈਜ਼ੀਡੈਂਸ ਹੈ ਸੁਖਦੇਵ ਸਿੰਘ। ਉਹ ਤਹਿਕੀਕਾਤ ਤੋਂ ਪਤਾ ਲੱਗਾ ਕਿ ਉਹਦਾ ਉਹਨੇ ਮਰਡਰ ਕੀਤਾ, ਪਰ ਉਹ ਉੱਥੋਂ ਫਰਾਰ ਹੋ ਗਿਆ ਸੀਗਾ।
ਕੀ ਮਸਲਾ ਕੀ ਸੀ?
ਪਰ ਅਸੀਂ ਆਪਣੇ ਟੈਕਨੀਕਲ ਤੇ ਸਾਇੰਟੀਫਿਕ ਤਰੀਕੇ ਨਾਲ, ਜ਼ਿਆਦਾ ਟੈਕਨੀਕਲ ਦੀ ਮਦਦ ਲੈ ਕੇ ਵਿਦਇਨ ਬਾਰਾਂ ਆਵਰਸ ਉਹਨੂੰ ਅਸੀਂ ਅਰੈਸਟ ਕਰ ਲਿਆ।
ਸਰ, ਅਰੈਸਟ ਕਿੱਥੋਂ ਕੀਤਾ?
ਉਸੇ ਇਲਾਕੇ 'ਚੋਂ ਕੀਤਾ ਉਹਨੂੰ।
ਸਰ, ਇਹ ਮਾਮਲਾ ਕੀ ਸੀ? ਉਹਨੇ ਮਰਡਰ ਕਿਉਂ ਕੀਤਾ? ਥੋੜਾ ਜਿਹਾ ਇਹਦੀ ਮਨਸ਼ਾ ਕੀ ਸੀ ਇਹਦੇ ਪਿੱਛੇ?
ਇਹਦੀ ਜਿਹੜਾ ਮਲਕੀਤ ਸਿੰਘ ਦੀ ਜਿਹਦੀ ਡੈਥ ਹੋਈ ਆ, ਉਹ ਥੋੜਾ ਜਿਹਾ ਨਿਹੰਗ ਸਿੰਘ ਨੇ ਆਪਣੀ ਪੁੱਛਗਿੱਛ 'ਚ, ਮੁੱਢਲੀ ਪੁੱਛਗਿੱਛ ਦੱਸਿਆ ਕਿ ਮੈਨੂੰ ਗਾਲਾਂ ਗੂਲਾਂ ਕੱਢਦਾ ਹੁੰਦਾ ਸੀਗਾ।
ਸਰ, ਇਹਨਾਂ ਦੀ ਕੋਈ ਰੰਜਿਸ਼ ਜਿਹੜਾ ਗਾਲਾਂ ਕੱਢਦਾ ਸੀ?
ਨਹੀਂ, ਉਹਦੀ ਮਲਕੀਤ ਸਿੰਘ ਦੀ ਥੋੜੀ ਹਾਈਟ ਘੱਟ ਸੀਗੀ, ਬੌਣਾ ਟਾਈਪ ਸੀਗਾ, ਇਹਨੇ ਕਿਤੇ ਉਹਨੂੰ ਕੁਛ ਛੇੜਦਾ ਸੀਗਾ, ਉਹ ਇਹਨੂੰ ਗਾਲਾਂ ਉਹਦੇ ਰੱਖ ਕਰਕੇ ਇਹਨਾਂ ਦਾ ਅੱਗੇ ਵੀ ਦੋ ਤਿੰਨ ਵਾਰੀ ਝਗੜਾ ਹੋਇਆ ਸੀਗਾ।
ਹਾਂਜੀ।
ਸਰ, ਮਾਰਨ ਲੱਗੇ ਕੋਈ ਹਥਿਆਰ ਦੀ ਵੀ ਵਰਤੋਂ ਕੀਤੀ ਸੀ?
ਨਹੀਂ ਨਹੀਂ, ਉਹ ਘਸੁੰਨ ਮੁੱਕੀ ਜੀ ਕੋਈ ਅ, ਸੱਟ ਪੇਟ ਵਗੈਰਾ ਲੱਗ ਗਈ ਉਹਨੂੰ। ਬਾਕੀ ਮੈਡੀਕਲ ਰਿਪੋਰਟ ਆਏਗੀ, ਜ਼ਿਆਦਾ ਉਸ ਤੋਂ ਪਤਾ ਲੱਗ ਜਾਊ।
ਮੇਜਰ ਇੰਜਰੀ ਹੈ?
ਸਰ, ਕੁਝ ਕੁਝ ਦਿਨ ਤੋਂ ਵੇਖਣ ਤੇ ਆ ਰਿਹਾ ਨਿਹੰਗ ਸਿੰਘਾਂ ਦੀ ਜ਼ਿਆਦਾ ਗੁੰਡਾਗਰਦੀ ਦੇਖਣ ਨੂੰ ਮਿਲ ਰਹੀ ਹੈ ਕੋਈ ਨਾ ਕੋਈ।
ਕਿਤੇ ਨਾ ਕਿਤੇ ਇਹੋ ਜਿਹੇ ਇਨਸੀਡੈਂਟ ਨਜ਼ਰ ਆ ਰਿਹਾ, ਜਿਸ ਤਰ੍ਹਾਂ ਕਿ ਕੋਈ ਦੁਕਾਨਦਾਰਾਂ ਨੂੰ ਥ੍ਰੈਟ ਕਰਦੇ ਹੋਏ ਨਜ਼ਰ ਆ ਰਹੇ ਨੇ।
ਇਹ ਸਭ ਆਪਣੇ ਡਿਸਟ੍ਰਿਕਟ 'ਚ ਤੇ ਪਹਿਲਾਂ ਹੀ ਹੈ।
ਜੀ ਸਰ, ਕਿੱਥੋਂ ਤੱਕ ਜਾਇਜ਼ ਹੈ ਵੀ ਇਸ ਤਰ੍ਹਾਂ ਗਾਲੀ ਗਲੋਚ ਦੇ ਦੌਰਾਨ ਇੱਕ ਬੰਦੇ ਦਾ ਕਤਲ ਕਰ ਦੇਣਾ, ਕਿੰਨਾ ਕੁ ਤੁਸੀਂ ਵਾਜਿਬ ਸਮਝਦੇ ਹੋ?
ਨਹੀਂ, ਹੁਣ ਇਹ ਪਤਾ ਨਹੀਂ ਉਹਨਾਂ ਦੀ ਸੋਚ ਦੇ ਉੱਤੇ ਕੀ ਡਿਪੈਂਡ ਹੈ, ਉਹਦੀ ਆਪਣੇ ਦਿਮਾਗ ਦੇ ਵਿੱਚ ਕੀ ਸੀਗਾ।
ਮੈਂਟਲੀ ਸਰ ਠੀਕ ਹੈ ਉਹ?
ਬਿਲਕੁਲ ਬਿਲਕੁਲ ਠੀਕ ਹੈ।
ਅਮ, ਕੋਈ ਅਪਸੈਟ ਤਾਂ ਨਹੀਂ ਹੈ ਮੈਂਟਲੀ?
ਨੋ ਨੋ ਨੋ, ਬਿਲਕੁਲ ਠੀਕ ਹੈ।
ਤੇ ਫਿਰ ਇਸ ਤਰ੍ਹਾਂ ਦੀ ਜਿਹੜੀ ਵਾਰਦਾਤ, ਕੀ ਇਹਦੇ ਤੇ ਹੁਣ ਐਕਸ਼ਨ, ਕੀ ਇਹਦੇ ਤੇ ਪਰਚਾ ਮਾਮਲਾ ਦਰਜ ਕੀਤਾ ਗਿਆ ਤੁਹਾਡੇ ਵੱਲੋਂ?
ਇਹ ਇਹ ਅਸੀਂ ਆਪਣਾ ਕੱਲ੍ਹ ਹੀ ਮਰਡਰ ਦਾ ਪਰਚਾ ਜਿਹੜਾ ਇੱਕ ਸੌ ਤਿੰਨ ਬੀ ਐਨ ਐਸ, ਨਵੀਂ ਜਿਹੜੀਆਂ ਸੈਕਸ਼ਨਸ ਨੇ, ਉਹਨਾਂ ਦੇ ਤਹਿਤ ਮੁਕੱਦਮਾ ਦਰਜ ਕਰਤਾ ਸੀ। ਵਿਦਇਨ ਬਾਰਾਂ ਆਵਰਸ ਇਹਨੂੰ ਅਰੈਸਟ ਕਰ ਲਿਆ।
ਸਰ, ਜਿਹੜਾ ਨਿਹੰਗ ਸਿੰਘ ਤੋਂ ਪਹਿਲਾਂ ਵੀ ਕੋਈ ਮਾਮਲਾ ਦਰਜ ਵਗੈਰਾ ਹੈਗਾ ਕੋਈ?
ਨਹੀਂ ਨਹੀਂ, ਪਹਿਲਾਂ ਨਹੀਂ।
ਮਾਮੂਲੀ ਜਿਹੀ ਗੱਲ ਪਿੱਛੇ ਇੱਕ ਨੌਜਵਾਨ ਦਾ ਕਤਲ ਕਰ ਦੇਣਾ ਕਿੱਥੋਂ ਤੱਕ ਵਾਜਿਬ ਹੈ? ਇਸ ਬਾਰੇ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਣਾ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsar Kesari.